ਜਿਹੜਾ ਮਰਜ਼ੀ ਪਾਪਾ ਵੈਸਾ ਤਾਂ ਗੱਦੀ ਉੱਤੇ ਬਾਬਾ ਜੀ ਸਾਨੂੰ ਥੋੜੀ ਦਿਖਾਈ ਦੇਵੇ ਲੈ ਗੱਦੀ ਲਾਈਏ ਪੀਰਾਂ ਦੀਆਂ ਨਾਲ ਘਰ ਦੇ ਵਿੱਚ ਮਹਾਰਾਜ ਦੇ ਬਰੋਬਰ ਤੇ ਗਾੜੀਆਂ ਆਉਂਦਾ ਵੀ ਜਿਹੜਾ ਮਰਜ਼ੀ ਬੈਜੇ ਪਾਗ ਨੂੰ ਲਾ ਕੇ ਬੈਜੇ ਪਾ ਵੀਰ ਬੈਜਣ ਗੱਦੀ ਤੇ ਕੋਈ ਗੱਲ ਹੀ ਹੈ ਹਾਂ ਆ ਕੇ ਵੇਖ ਲਓ ਤੁਸੀਂ ਭਾਵੇਂ ਅੰਮ੍ਰਿਤ ਨਹੀਂ ਛਕਿਆ ਪਰ ਤੁਸੀਂ ਸਿੱਖ ਤਾਂ ਗੁਰੂ ਦੇ ਹੋ ਹੁਕਮ ਤੁਹਾਨੂੰ ਵੀ ਉਹੀ ਆ ਨਾ ਮੈਨੂੰ ਕੋਈ ਵੱਖਰਾ ਹੁਕਮ ਥੋੜੀ ਆ ਵੀ ਮੈਂ ਮਾਲਾ ਕੇਸ ਨਹੀਂ ਕੱਕੇ ਬਾਲਾ ਮੁੰਡੇ ਨੇ ਕੇਸ ਨਹੀਂ ਲੱਕੇ ਪਰ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ ਹੁਕਮ ਉਹਨੂੰ ਵੀ ਉਹੀ ਆ ਤੇ ਮਰਤਾਈ ਨੂੰ ਵੀ ਹੁਕਮ ਉਹ ਹੀ ਆ ਅਸਲ ਤਾਂ ਅੱਪਰ ਉਹ ਮਰ ਸਕੰਦੋ ਕਿ ਮੈਂ ਬੱਚਾ ਤੁਹਾਡਾ ਕਿੱਦਾਂ ਸੋਹਣਾ ਨੂੰ ਅੱਪਾ ਇਹਨੂੰ ਮੁਸਲਮਾਨ ਤਾਂ ਨਹੀਂ ਬਣਾਤਾ ਨਾ ਨਹੀਂ ਨਾ ਬਣਾਤਾ ਫਿਰ ਕਿਉਂ ਨਹੀਂ ਬਣਾਤਾ ਕਿਉਂਕਿ ਬਸ ਸਿੱਖਾਂ ਦੇ ਬੱਚੇ ਆ ਆਪਣੇ ਬੱਚੇ ਨੂੰ ਸਿੱਖ ਬਣਾਵਾਂਗੇ ਥੈਟਸ ਆਲ ਆਹੀ ਸਾਡੀ ਬੇਨਤੀ ਹੈ ਸਾਡਾ ਮੇਰਾ ਭਰਾ ਦੁਸ਼ਮਣ ਨਹੀਂ ਆ ਕੋਈ ਸਾਡਾ ਤੋਂ ਮਨਮਤ ਵਾਲੇ ਪਾਸੇ ਤੁਰ ਪਏ ਸੀਗੇ ਗੁਰੂ ਨੂੰ ਛੱਡ ਕੇ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਕਿ ਮਹਾਰਾਜ ਨੇ ਸਿੰਘਾਂ ਨੂੰ ਹੁਕਮ ਲਾਇਆ ਅੱਜ ਤੇ ਸਿੰਘ ਜਿਹੜੇ ਨੇ ਉਹ ਸਾਰੇ ਇੱਥੇ ਆਏ ਨੇ ਤੇ ਪਰਿਵਾਰ ਨੂੰ ਸਮਝਾ ਕੇ ਪਰਿਵਾਰ ਨਾਲ ਬਹਿ ਕੇ ਵਿਚਾਰ ਵਟਾਂਦਰਾ ਕਰਕੇ ਗੁਰਮਤਿ ਅਨਸਾਰ ਉਹਨਾਂ ਨੂੰ ਸਮਝਾਇਆ ਤੇ ਉਹਨਾਂ ਨੂੰ ਦੱਸਿਆ ਕਿ ਸਾਨੂੰ ਗੁਰੂ ਦਾ ਜਿਹੜਾ ਹੁਕਮ ਆਪਾਂ ਉਹ ਮੰਨਣਾ ਨਾ ਕਿ ਆਪਾਂ ਮਨਮਤਾ ਕਰ ਲਈਏ ਸੋ ਪਰਿਵਾਰ ਨੇ ਸਵੀਕਾਰ ਕੀਤਾ ਵਾ ਕਿ ਜਿਹੜਾ ਉਹਨਾਂ ਨੇ ਬਾਲਵੰਤ ਜਿਹੜੀ ਆ ਉਹ ਸਾਰੀ ਜਿਹੜੀਆਂ ਕਰਨ ਖਤਮ ਕਰ ਦਿੱਤੀ ਆ ਜਿਹੜੀਆਂ ਆ ਫੰਡੀਆਂ ਲੰਬੀਆਂ ਦੀਆਂ ਫੋਟੋਆਂ ਸੀਗੀਆਂ ਦੀਵੇਂ ਸੀ ਚੱਕ ਤੇ ਸਿਰ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਗਏ ਨੇ ਸੋ ਧੰਨਵਾਦ ਪਰਿਵਾਰ ਦਾ ਵੀ ਤੇ ਧੰਨਵਾਦ ਗੁਰੂ ਸਾਹਿਬ ਦਾ ਜਿਹੜਾ ਮਰਜ਼ੀ ਬਾਬਾ ਵੈਸਾ ਤਾਂ ਗੱਦੀ ਉੱਤੇ ਬਾਬਾ ਜੀ ਸਾਨੂੰ ਥੋੜੀ ਦਿਖਾਈ ਦੇ ਨੇ ਲੈ ਗੱਦੀ ਲਾਈਏ ਪੀਰਾਂ ਦੀਆਂ ਨਾਲ ਘਰ ਦੇ ਵਿੱਚ ਮਹਾਰਾਜ ਦੇ ਬਰੋਬਰ ਤੇ ਗਾੜੀਆਂ ਆਉਂਦਾ ਵੀ ਜਿਹੜਾ ਮਰਜ਼ੀ ਬਹਿ ਜਾ ਪੰਗਰ ਨੂੰ ਲਾਣ ਕੇ ਬਹਿ ਜਾ ਪੀਰ ਭਾਈਆਂ ਨੇ ਗੱਦੀ ਤਾਂ ਕੋਈ ਗੱਲ ਨਹੀਂ ਹਾਂ ਆਗੇ ਵੇਖ ਲਓ ਤੁਸੀਂ ਭਾਵੇਂ ਅਮਰਤ ਨਹੀਂ ਸ਼ੱਕਿਆ ਪਰ ਤੁਸੀਂ ਸਿੱਖ ਤਾਂ ਗੁਰੂ ਦੇ ਹੋ ਹੁਕਮ ਤੁਹਾਨੂੰ ਵੀ ਉਹੀ ਹੈ ਨਾ ਮੈਨੂੰ ਕੋਈ ਵੱਖਰਾ ਹੁਕਮ ਥੋੜੀ ਆ ਫਿਰ ਮੈਂ ਮਾਲਾ ਕੇਸ ਨਹੀਂ ਕੱਕੇ ਮਾਲਾ ਮੁੰਡੇ ਨੇ ਕੇਸ ਨਹੀਂ ਰੱਖੇ ਪਰ ਗੁਰੂ ਅਨਸਾ ਨੂੰ ਗੁਰੂ ਮੰਨਦਾ ਹੁਕਮ ਉਹਨੂੰ ਵੀ ਉਹੀ ਹੈ ਤੇ ਮਰਤਾ ਇਹਨੂੰ ਹੀ ਹੁਕਮ ਹੋਈ ਆ ਅਸੀਂ ਤਾਂ ਆਪਾਂ ਨੂੰ ਮਰ ਸਕੇਂਦੋ ਕਿ ਮੈਂ ਬੱਚਾ ਤੁਹਾਡਾ ਕਿੱਦਾਂ ਸੋਹਣਾ ਆਪਾਂ ਇਹਨੂੰ ਮੁਸਲਮਾਨ ਤਾਂ ਨਹੀਂ ਬਣਾਤਾ ਨਾ ਨਹੀਂ ਨਾ ਬਣਾਤਾ ਫਿਰ ਕਿਉਂ ਨਹੀਂ ਬਣਾਤਾ ਕਿ ਬਸ ਸਿੱਖਾਂ ਦੇ ਬੱਚੇ ਆਪਣੇ ਬੱਚੇ ਨੂੰ ਸਿੱਖ ਬਣਾਵਾਂਗੇ ਜੈਸਾਲ ਆਹੀ ਸਾਡੀ ਬੇਨਤੀ ਆ ਸਾਡਾ ਮੇਰਾ ਭਰਾ ਦੁਸ਼ਮਣ ਨਹੀਂ ਆ ਕੋਈ ਸਾਡਾ ਤੋਂ ਮਨਮਤ ਵਾਲੇ ਪਾਸੇ ਤੁਰ ਪਏ ਸੀਗੇ ਗੁਰੂ ਨੂੰ ਛੱਡ ਕੇ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਆ ਕਿ ਮਹਾਰਾਜ ਨੇ ਸਿੰਘਾਂ ਨੂੰ ਹੁਕਮ ਲਾਇਆ ਅੱਜ ਤੇ ਸਿੰਘ ਜਿਹੜੇ ਨੇ ਉਹ ਸਾਰੇ ਇੱਥੇ ਆਏ ਨੇ ਤੇ ਪਰਿਵਾਰ ਨੂੰ ਸਮਝਾ ਕੇ ਪਰਿਵਾਰ ਨਾਲ ਬਹਿ ਕੇ ਵਿਚਾਰ ਵਟਾਂਦਰਾ ਕਰਕੇ ਗੁਰਮਤਿ ਅਨਸਾਰ ਉਹਨਾਂ ਨੂੰ ਸਮਝਾਇਆ ਤੇ ਉਹਨਾਂ ਨੂੰ ਦੱਸਿਆ ਕਿ ਸਾਨੂੰ ਗੁਰੂ ਦਾ ਜਿਹੜਾ ਹੁਕਮ ਆਪਾਂ ਨੂੰ ਮੰਨਣਾ ਨਾ ਕਿ ਆਪਾਂ ਮਨਮਤਾ ਕਰਨੀ ਹੈ ਸੋ ਪਰਿਵਾਰ ਦੇ ਸਵੀਕਾਰ ਕੀਤਾ ਵਾ ਕਿ ਜਿਹੜਾ ਉਹਨਾਂ ਨੇ ਬਾਨਵਤ ਜਿਹੜੀ ਆ ਉਹ ਸਾਰੀ ਜਿਹੜੀਆਂ ਕੰਮ ਖਤਮ ਕਰ ਦਿੱਤੀ ਆ ਜਿਹੜੀਆਂ ਫੰਡੀਆਂ ਦੱਬੀਆਂ ਦੀਆਂ ਫੋਟੋਆਂ ਸੀਗੀਆਂ ਦੀਵੇ ਸੀ ਚੱਕ ਤੇ ਸਿਰ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਗਏ ਨੇ ਸੋ ਧੰਨਵਾਦ ਪਰਿਵਾਰ ਦਾ ਵੀ ਤੇ ਧੰਨਵਾਦ ਗੁਰੂ ਸਾਹਿਬ ਦਾ ਜਿਹੜਾ ਮਰਜ਼ੀ ਬਾਬਾ ਵੈਸਾ ਤਾਂ ਗੱਦੀ ਉੱਤੇ ਬਾਬਾ ਜੀ ਸਾਨੂੰ ਥੋੜੀ ਦਿਖਾਈ ਦੇ ਨੇ ਲੈ ਗੱਦੀ ਲਈਏ ਪੀਰਾਂ ਦੀਆਂ ਨਾਲ ਘਰ ਦੇ ਵਿੱਚ ਮਹਾਰਾਜ ਦੇ ਬਰੋਬਰ ਤੇ ਗਾੜੀਆਂ ਆਉਂਦਾ ਵੀ ਜਿਹੜਾ ਮਰਜ਼ੀ ਬਹਿ ਜਾ ਪੰਗਰ ਨੂੰ ਲਾਣਗੇ ਬਹਿ ਜਾ ਪੰਗ ਪੀਰ ਬਹਿ ਜਾਣ ਗੱਦੀ ਤੇ ਕੋਈ ਗੱਲ ਨਹੀਂ ਹਾਂ ਅੱਗੇ ਵੇਖ ਲਓ ਤੁਸੀਂ ਭਾਵੇਂ ਅੰਮ੍ਰਿਤ ਨਹੀਂ ਛਕਿਆ ਪਰ ਤੁਸੀਂ ਸਿੱਖ ਤਾਂ ਗੁਰੂ ਦੇ ਹੋ ਫਕਮ ਤੁਹਾਨੂੰ ਵੀ ਉਹੀ ਆ ਨਾ ਮੈਨੂੰ ਕੋ ਵੱਖਰਾ ਕੁਝ ਥੋੜੀ ਆ ਵੀ ਮੈਂ ਮਾਲਾ ਕੇਸ ਨਹੀਂ ਕਰਕੇ ਬਾਲਾ ਮੁੰਡੇ ਨੇ ਕੇਸ ਨਹੀਂ ਰੱਖੇ ਪਰ ਗੁਰੂਆਂ ਦਾ ਸਾਨੂੰ ਗੁਰੂ ਮੰਨਦਾ ਫਕਮ ਉਹਨੂੰ ਵੀ ਉਹੀ ਆ ਜੇ ਮਰਤਾ ਇਹਨੂੰ ਹੀ ਹੁਕਮ ਹੋਈ ਆ ਅਸੀਂ ਤਾਂ ਆਪਾਂ ਨੂੰ ਮਰਛੇ ਕੰਦੋ ਕਿ ਮੈਂ ਬੱਚਾ ਤੁਹਾਡਾ ਕਿੱਦਾਂ ਸੋਹਣਾ ਨੂੰ ਆਪਾਂ ਇਹਨੂੰ ਮੁਸਲਮਾਨ ਤਾਂ ਨਹੀਂ ਬਣਾਤਾ ਨਾ ਨਹੀਂ ਨਾ ਬਣਾਤਾ ਫਿਰ ਕਿਉਂ ਨਹੀਂ ਬਣਾਤਾ ਕਿਉਂਕਿ ਬਸ ਸਿੱਖਾਂ ਦੇ ਬੱਚੇ ਆ ਆਪਣੇ ਬੱਚੇ ਨੂੰ ਸਿੱਖ ਬਣਾਵਾਂਗੇ ਦੈਟਸ ਆਲ ਆਹੀ ਸਾਡੀ ਬੇਨਤੀ ਹੈ ਸਾਡਾ ਮੇਰਾ ਭਰਾ ਦੁਸ਼ਮਣ ਨਹੀਂ ਆ ਕੋਈ ਸਾਡਾ ਤੋਂ ਮਨਮਤ ਵਾਲੇ ਪਾਸੇ ਤੁਰ ਪਏ ਸੀਗੇ ਗੁਰੂ ਨੂੰ ਛੱਡ ਕੇ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਕਿ ਮਹਾਰਾਜ ਨੇ ਸਿੰਘਾਂ ਨੂੰ ਹੁਕਮ ਲਾਇਆ ਅੱਜ ਤੇ ਸਿੰਘ ਜਿਹੜੇ ਨੇ ਉਹ ਸਾਰੇ ਇੱਥੇ ਆਏ ਨੇ ਤੇ ਪਰਿਵਾਰ ਨੂੰ ਸਮਝਾ ਕੇ ਪਰਿਵਾਰ ਨਾਲ ਬਹਿ ਕੇ ਵਿਚਾਰ ਵਟਾਂਦਰਾ ਕਰਕੇ ਗੁਰਮਤਿ ਅਨਸਾਰ ਉਹਨਾਂ ਨੂੰ ਸਮਝਾਇਆ ਤੇ ਉਹਨਾਂ ਨੂੰ ਦੱਸਿਆ ਕਿ ਸਾਨੂੰ ਗੁਰੂ ਦਾ ਜਿਹੜਾ ਹੁਕਮ ਆਪਾਂ ਨੂੰ ਮੰਨਣਾ ਨਾ ਕਿ ਆਪਾਂ ਮਨਮਤਾ ਕਰਨੀ ਹੈ ਸੋ ਪਰਿਵਾਰ ਦੇ ਸਵੀਕਾਰ ਕੀਤਾ ਵਾ ਕਿ ਜਿਹੜਾ ਉਹਨਾਂ ਨੇ ਬਾਨਵਤ ਜਿਹੜੀ ਆ ਉਹ ਸਾਰੀ ਜਿਹੜੀਆਂ ਘਰੋਂ ਖਤਮ ਕਰ ਦਿੱਤੀ ਆ ਜਿਹੜੀਆਂ ਖੰਡੀਆਂ ਦੰਗੀਆਂ ਦੀਆਂ ਫੋਟੋਆਂ ਸਿੱਕੀਆਂ ਦੀਵੇ ਸੀ ਚੱਕਤੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਗਏ ਨੇ ਸੋ ਧੰਨਵਾਦ ਪਰਿਵਾਰ ਦਾ ਵੀ ਤੇ ਧੰਨਵਾਦ ਗੁਰੂ ਸਾਹਿਬ ਦਾ